ਗੱਲ, ਉਹ ਕੁੜੀ 4 ਸਾਲ ਤੋਂ ਮੇਰੇ ਨਾਲ ਰਿਲੇਸ਼ਨ 'ਚ ਸੀ।
ਠੀਕ ਹੈ।
ਮੇਰੇ ਪੂਰੇ ਪਰਿਵਾਰ 'ਚ ਉਹਦਾ ਆਣਾ ਜਾਣਾ ਸੀਗਾ ਜੀ।
ਠੀਕ ਹੈ।
ਮੇਰੇ ਨਾਨਕੇ ਦਾਦਕੇ ਸਭ ਨਾਲੋਂ ਵਰਤੀ ਹੈ ਜੀ।
ਠੀਕ ਹੈ।
ਮੇਰੀ ਭੈਣ ਦੇ ਵਿਆਹ ਤੱਕ ਤਾਂ ਸਰ ਰਿਬਨ ਵੀ ਉਹਨੇ ਕਟਾਇਆ ਜੀ, ਕਹਿੰਦੀ ਮੈਂ ਤੁਹਾਡੇ ਘਰ ਦੀ ਛੋਟੀ ਨੂੰਹ ਆ, ਮੇਰੇ ਹੱਕ ਬਣਦੇ ਆ।
ਠੀਕ ਹੈ।
ਉਹਦੇ ਘਰ ਦੇ ਵੀ ਰਾਜੀ ਸੀ ਸਾਰੇ, ਮੇਰੇ ਘਰ ਦੇ ਵੀ ਰਾਜੀ, ਘਰਾਂ 'ਚ ਵੀ ਆਣਾ ਜਾਣਾ ਸੀ ਸਰ।
ਠੀਕ ਹੈ।
ਠੀਕ ਹੈ ਸਰ, ਇਹਨੂੰ ਕੁੜੀ ਨੂੰ ਮੈਂ ਕਾਲਜ ਲਾਇਆ ਜੀ ਬਾਬਾ ਫਰੀਦ, ਇਹਦੀਆਂ ਫੀਸਾਂ ਤੱਕ ਸਭ ਚੀਜ਼ ਮੈਂ ਕਰਦਾ ਸੀ ਜੀ, ਬੱਸ ਦੀ ਫੀਸ, ਕਾਲਜ ਦੀ ਫੀਸ ਸਭ ਮੈਂ ਕਰਦਾ ਸੀ ਜੀ।
ਠੀਕ ਹੈ।
ਠੀਕ ਹੈ ਜੀ, ਪਹਿਲਾਂ ਸਾਡੀ ਨਵੰਬਰ 'ਚ ਲੜਾਈ ਹੋਈ ਹੈ, ਕੁੜੀ ਫਿਰ ਠੀਕ ਹੋ ਕੇ ਮੇਰੇ ਕੋਲ ਆਪੇ ਆ ਗਈ ਜੀ।
ਠੀਕ ਹੈ।
ਉਸ ਤੋਂ ਬਾਅਦ ਇਹ ਕੁੜੀ ਅੱਜ ਤੋਂ ਮੈਨੂੰ ਮਹੀਨਾ ਪਹਿਲਾਂ ਕਹਿੰਦੀ ਹੈ ਜੀ, ਮੈਂ ਤੇਰੇ ਨਾਲ ਨਹੀਂ ਲੈਣਾ, ਨਹੀਂ ਰਹਿਣਾ, ਮੈਨੂੰ ਤੇਰੇ ਨਾਲ ਮੇਰਾ ਫਿਊਚਰ ਨਹੀਂ ਦਿਖਦਾ।
ਠੀਕ ਹੈ।
ਸਰ, 4 ਸਾਲਾਂ 'ਚ ਇਹ ਕੁੜੀ ਦੇ ਪਿੱਛੇ ਮੈਂ 15-20 ਲੱਖ ਰੁਪਏ ਲਾਇਆ ਜੀ।
ਠੀਕ ਹੈ।
ਠੀਕ ਹੈ ਜੀ, ਸਭ ਕੁਝ ਆਪਦਾ ਕੁੜੀ ਨੂੰ ਮਤਲਬ ਇੰਨਾ ਕੁ ਖੁਸ਼ ਰੱਖਿਆ ਵੀ ਬੱਚਾ ਦੇ ਮਾਪੇ ਨੂੰ ਵੀ ਇੰਨਾ ਮੈਂ ਨਹੀਂ ਕੀਤਾ ਹੋਣਾ ਜਿੰਨਾ ਉਹ ਕੁੜੀ ਦਾ ਮੈਂ ਕੀਤਾ ਜੀ, ਚਾਹੇ ਇੱਥੇ ਮੈਂ ਗਲਤ ਹਾਂ ਚਾਹੇ ਸਹੀ ਹਾਂ ਜੀ।
ਠੀਕ ਹੈ।
ਸਭ ਕੁਝ ਉਹ ਕੁੜੀ ਦਾ ਮੈਂ ਕੀਤਾ ਜੀ। ਉਸ ਤੋਂ ਬਾਅਦ ਸਰ ਮਹੀਨਾ ਪਹਿਲਾਂ ਮੈਨੂੰ ਕਹਿੰਦੀ ਹੈ ਮੈਨੂੰ ਤੇਰੇ ਨਾਲ ਦਾ ਫਿਊਚਰ ਨਹੀਂ ਦਿਖਦਾ। ਸਰ, ਮੇਰਾ ਸਭ ਕੁਝ ਲਵਾ ਕੇ, ਘਰ ਪਰਿਵਾਰ ਮੇਰਾ ਸਭ ਉਜਾੜ ਕੇ, ਸਭ ਕੁਝ ਮੇਰਾ ਖਾ ਕੇ, ਉਹਨੂੰ ਕੁੜੀ ਨੂੰ ਸਰ ਮੇਰੇ ਨਾਲ ਆਪਦਾ ਫਿਊਚਰ ਨਹੀਂ ਦਿਖਦਾ ਸੀ ਜੀ। ਹਫ਼ਤਾ ਪਹਿਲਾਂ ਇਹ ਕੁੜੀ ਨਾਲ ਮੇਰੀ 2 ਘੰਟੇ ਗੱਲ ਹੋਈ ਹੈ, ਵਿਦ ਪ੍ਰੂਫ ਮੈਂ ਤੁਹਾਨੂੰ ਇੱਕ ਇੱਕ ਚੀਜ਼ ਭੇਜ ਦਿੱਤੀ ਹੈ ਸਰ।
ਠੀਕ ਹੈ।
ਠੀਕ ਹੈ, ਮੇਰੇ ਕੋਲ ਸਭ ਪਿਆ ਸਰ।
ਠੀਕ ਹੈ।
ਠੀਕ ਹੈ ਜੀ, ਉਸ ਤੋਂ ਬਾਅਦ ਮੈਨੂੰ ਇਹਨੇ ਕਹਿੰਦਾ ਸੀ ਮੈਂ ਦਿੱਲੀ ਜਾਣਾ ਨੋਇਡਾ, ਤੂੰ ਮੇਰੇ ਨਾਲ ਚੱਲੀ।
ਠੀਕ ਹੈ।
ਸਭ ਸਾਡੀ ਗੱਲ ਹੋਈ। ਉਸ ਤੋਂ ਬਾਅਦ ਜੀ ਪਤਾ ਨਹੀਂ ਇਹਦੇ ਮਨ 'ਚ ਕੀ ਆਇਆ, 2-3 ਦਿਨ ਪਹਿਲਾਂ ਇਹਨੇ ਫਿਰ ਮੇਰੇ ਨਾਲ ਲੜਾਈ ਕਰ ਲਈ।
ਠੀਕ ਹੈ।
ਠੀਕ ਹੈ ਸਰ, ਉਸ ਤੋਂ ਬਾਅਦ ਅੱਜ ਇਹ ਪਾਣੀ ਲੈਣ ਆਈ ਹੈ, ਉੱਥੇ ਮੇਰੇ ਨਾਲ ਇਹਦੀ ਗੱਲ ਹੋਈ ਹੈ, ਉੱਥੇ ਗਿਆ ਹੋਇਆ ਸੀ ਉੱਥੇ।
ਠੀਕ ਹੈ।
ਉੱਥੇ ਹੀ ਖੜਾ ਸੀ।
ਠੀਕ ਹੈ।
ਤੇ ਸਰ ਉੱਥੇ ਮੇਰੇ ਨਾਲ ਗੱਲਾਂ ਗੁੱਲਾਂ ਹੋਈਆਂ ਇਹਦੀਆਂ ਸਰ। ਤੇ ਸਰ ਇਹ ਪਾਣੀ ਦੀ ਕੈਨੀ ਲੈ ਕੇ ਸਕੂਟੀ ਤੁਰਨ ਲੱਗੀ, ਪਾਣੀ ਤੋਂ ਪੈਰ ਤੇ ਲੱਗਿਆ ਤੇ ਇਹ ਡਿੱਗ ਪਈ ਜੀ, ਇਹਦੇ ਸਿਰ ਤੇ ਚੋਟ ਲੱਗੀ ਤੇ ਉਹਨੇ ਮੇਰੇ ਤੇ ਇਲਜ਼ਾਮ ਲਾ ਲਿਆ ਸਰ।
ਅੱਛਾ, ਮਤਲਬ ਤੁਸੀਂ ਮਾਰਿਆ ਨਹੀਂ ਬਿਲਕੁਲ?
ਨਹੀਂ ਮਾਰਿਆ ਜੀ।
ਠੀਕ ਹੈ। ਕਿਤੇ ਹੋਰ ਵੀ ਕੋਈ ਮਤਲਬ ਇਸ ਤਰ੍ਹਾਂ ਦੀ ਗੱਲਾਂ ਹੈਗੀਆਂ ਜਿਹੜੀ ਮਤਲਬ ਜਿਵੇਂ ਕੋਈ ਘੁੰਮਣ ਗਈ ਹੈ ਤੁਹਾਡੇ ਨਾਲ, ਕਿਤੇ ਬਾਹਰ ਵੀ ਗਈ ਹੈ ਕਿਤੇ?
ਸਰ, ਹਰਿਦੁਆਰ ਗਈ ਹੈ ਜੀ, ਰਿਸ਼ੀਕੇਸ਼, ਅੰਮ੍ਰਿਤਸਰ, ਹਰ ਜਗ੍ਹਾ ਗਈ ਹੈ, ਇਹਦੀ ਮੰਮੀ ਨਾਲ ਗਈ ਹੈ ਜੀ, ਵਿਦ ਪ੍ਰੂਫ ਮੇਰੇ ਤੋਂ ਕੱਲੀ ਕੱਲੀ ਫੋਟੋ ਪਈ ਹੈ ਜੀ। ਠੀਕ ਹੈ ਜੀ, ਹੋਰ ਛੱਡੋ, ਮੇਰੀ ਭੈਣ ਦਾ ਵਿਆਹ ਜੈਸਰ ਕੀਤਾ ਸੀ, ਉੱਥੇ ਇਹਦੀ ਮੰਮੀ, ਨਾਨੀ, ਇਹ ਖੁਦ ਤਿਆਰ ਹੋ ਕੇ ਸਾਰੀਆਂ ਮੇਰੇ ਨਾਲ ਗਈਆਂ ਜੀ। ਚੰਗਾ ਇਹਨੂੰ ਲਹਿੰਗਾ ਪਵਾ ਕੇ, ਚੰਗਾ ਤਿਆਰ ਕਰਾ ਕੇ ਸਭ ਕੁਝ ਇਹਨੂੰ ਨਾਲ ਲੈ ਕੇ ਗਿਆ ਜੀ ਮੈਂ ਵਿਆਹ ਤੇ। ਵਿਦ ਪ੍ਰੂਫ ਤੁਹਾਨੂੰ ਮੈਂ ਸਭ ਫੋਟੋਆਂ ਦੇ ਸਕਦਾ ਜੀ। 4 ਸਾਲ ਕੁੜੀ ਮੇਰੇ ਨਾਲ ਰਿਲੇਸ਼ਨ 'ਚ ਰਹੀ ਹੈ। ਸਰ, ਮੈਂ ਤਾਂ ਇਹੀ ਕਹਿਣਾ ਜੀ, ਜੇ ਇਹਨੇ ਮੇਰੇ ਨਾਲ ਰਹਿਣਾ ਹੀ ਨਹੀਂ ਸੀ ਤਾਂ ਫਿਰ ਮੈਨੂੰ 4 ਸਾਲਾਂ 'ਚ ਇੰਨਾ ਬਰਬਾਦ ਕਿਉਂ ਕੀਤਾ ਸਰ? ਸਭ ਕੁਝ ਮੇਰਾ ਇਹਨੇ ਉਜਾੜਤਾ। ਸਕੂਟੀ, ਲੈਪਟਾਪ, ਫੋਨ, ਹਰ ਇੱਕ ਚੀਜ਼ ਇਹਨੂੰ ਮੇਰੀ ਲੈ ਕੇ ਦਿੱਤੀ ਹੋਈ ਹੈ ਸਰ। ਮੈਂ ਸੁਣਾਉਣਾ ਹੀ ਨਹੀਂ ਚਾਹੁੰਦਾ, ਮੈਂ ਲੋਕਾਂ ਨੂੰ ਗਿਣਾਉਣਾ ਨਹੀਂ ਚਾਹੁੰਦਾ ਵੀ ਰਿਸ਼ਤਾ ਟੁੱਟੇ ਬਾਅਦ ਲੋਕੀ ਕਹਿੰਦੇ ਆ, ਬਟ ਮੇਰੀ ਹੁਣ ਮਜਬੂਰੀ ਬਣ ਚੁੱਕੀ, ਉਹਨੇ ਮੈਨੂੰ ਹਾਲਾਤ ਹੀ ਅਜੇ ਕਰਤੇ ਸੀ ਸਰ, ਮੈਨੂੰ ਦੱਸਣਾ ਪੈ ਰਿਹਾ ਜੀ। ਬਟ ਜੋ ਮੇਰਾ ਇੰਨਾ ਕੁਝ ਹੋਇਆ, ਮੈਨੂੰ ਵੀ ਤਾਂ ਕੋਈ ਰਾਹ ਪਾਵੇ ਸਰ ਕੋਈ। ਸਰ, ਮੈਂ ਤੁਹਾਨੂੰ ਵਿਦ ਪ੍ਰੂਫ ਇੱਕ ਇੱਕ ਚੀਜ਼ ਦਿੰਦਾ, ਜਨਮ ਦਿਨ, ਐਨਵਰਸਰੀਆਂ, ਸਾਡੇ ਤਿੰਨ ਐਨਵਰਸਰੀਆਂ ਬਣੀਆਂ, ਇਹਦੇ ਜਨਮ ਦਿਨ ਬਣਿਆ, ਮੇਰੇ ਬਣਿਆ, ਮੇਰੇ ਘਰੇ ਆ ਕੇ ਕੇਕ ਕਟਾਉਂਦੀ ਰਹੀ ਹੈ, ਇਹਦੇ ਬਰਥਡੇ ਤੇ ਇਹਦੀਆਂ ਫਰੈਂਡਾਂ ਦੇ ਵਿੱਚ ਮੈਂ ਇਹਦੇ ਕੇਕ ਕਟਾਉਂਦਾ ਰਿਹਾ, ਇਹਦੀਆਂ ਸਾਰੀਆਂ ਫਰੈਂਡਾਂ ਨੂੰ, ਇਹਦੇ ਖੁਦ ਦੇ ਕਾਲਜ ਨੂੰ ਪਤਾ ਸੀ ਸਰ ਮੇਰੇ ਨਾਲ ਰਿਲੇਸ਼ਨ 'ਚ ਜੀ। ਇਹ ਸਾਡਾ ਰਿਲੇਸ਼ਨ ਖਰਾਬ ਵੀ ਇਹਦੇ ਕਾਲਜ ਫਰੈਂਡਾਂ ਕਰਕੇ ਹੋਇਆ ਜੀ। ਉਹਨਾਂ ਨੇ ਇਹਨੂੰ ਪੱਟਿਆ, ਆਪਾਂ ਤਾਂ ਸਿੱਧੀ ਗੱਲ ਸਰ ਮੂੰਹ ਤੇ ਕਹਿਣ ਵਾਲੇ ਬੰਦੇ ਆ ਜੀ। ਮੇਰੇ ਨਾਲ ਬਹੁਤ ਵਧੀਆ ਸੀ ਕੁੜੀ, ਮੇਰੇ ਨਾਲ ਬਹੁਤ
ਹੁਣ ਤੁਸੀਂ ਅੱਗੇ ਕੀ ਸਟੈਪ ਚੱਕੋਗੇ ਫਿਰ? ਤੁਸੀਂ ਕਹੋਗੇ ਉਹਦੇ ਨਾਲ ਹੀ ਰਹਿਣਾ?
ਸਰ, ਮੈਂ ਤਾਂ ਜ਼ਬਰਦਸਤੀ ਨਹੀਂ ਹੈ ਕੋਈ। ਮੈਂ ਤਾਂ ਅੱਜ ਵੀ ਕਹਿੰਦਾ ਆਊਗੀ, ਆਪਾਂ ਬਣਾਉਣ ਨੂੰ ਤਿਆਰ ਆ ਸਰ, ਕਿਉਂਕਿ ਮੇਰਾ ਪਿਆਰ ਹੈ।
ਬਟ ਇੰਨਾ ਕੁਝ ਹੋਣ ਤੋਂ ਬਾਅਦ ਉਹ ਕੁੜੀ ਨੂੰ ਸੋਚਣਾ ਚਾਹੀਦਾ ਸੀ ਮੇਰੇ ਬਾਰੇ ਵੀ ਬੰਦੇ ਨੇ ਮੇਰਾ ਇੰਨਾ ਕੀਤਾ, ਅੱਜ ਮੈਂ ਸਟੈਪ ਬੈਕ ਕਿਉਂ ਕਰ ਰਹੀ ਹਾਂ? ਰੀਜ਼ਨ ਵੀ ਹੋਣੇ ਚਾਹੀਦੇ ਸਰ ਇਸ ਚੀਜ਼ ਦੇ।
ਨਹੀਂ, ਉਹ ਕਹਿ ਰਹੀ ਹੈ ਫਿਊਚਰ ਨਹੀਂ ਸੈੱਟ ਤਾਂ ਬਸ ਅਲੱਗ ਹੋਣਾ ਚਾਹੁੰਦਾ।
ਸਰ, ਫਿਊਚਰ ਨਹੀਂ ਸੈੱਟ ਹੈ। ਓਨਾ ਟਾਈਮ ਫਿਊਚਰ ਸੈੱਟ ਸੀ ਜਿੰਨਾ ਟਾਈਮ ਇਹਨਾਂ ਦੇ ਮੈਂ ਖਰਚੇ ਚੱਕਦਾ ਸੀ।
ਤਾਂ ਐਵੇਂ ਹੀ ਕਰਦੀਆਂ ਵੀਰੇ।
ਓਨਾ ਟਾਈਮ ਸੈੱਟ ਸੀਗਾ ਸਰ। ਕੱਲੀ ਕੱਲੀ ਚੀਜ਼ ਜਦੋਂ ਉਹਨੂੰ ਮੈਂ ਲੈ ਕੇ ਦਿੱਤੀ, ਉਦੋਂ ਫਿਊਚਰ ਸੈੱਟ ਸੀਗਾ ਸਰ। ਮੈਂ ਸਰ ਦੁਬਈ ਗਿਆ, ਮੈਂ 50-60 ਹਜ਼ਾਰ ਰੁਪਏ ਕਮਾਇਆ ਹੋਊਗਾ ਉੱਥੋਂ ਵੱਧ ਤੋਂ ਵੱਧ। ਉਹਦੇ ਵਿੱਚੋਂ ਦੀ ਮੈਂ ਕਾਲਜ ਦੀ ਫੀਸ ਭਰੀ ਤੇ ਇੱਕ ਨੂੰ ਲੈਪਟਾਪ ਲੈ ਕੇ ਦਿੱਤਾ। ਮੈਂ 10 ਰੁਪਏ ਘਰੇ ਨਹੀਂ ਦਿੱਤੇ ਸਰ ਆਪਦੇ।